ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਆਪਣਾ ਆ ਗਿਆ ਚਾਰ ਵੱਟਾਂ ਵਾਲਾ ਫਾਰਮ ਗਰੋ ਦਾ ਪੋਟੈਟੋ ਟੀ ਹਮਲਾ। ਪੇਂਟ ਨਹੀਂ ਕਰਿਆ ਅਜੇ ਵੀਰ ਉਹਨਾਂ ਨੇ, ਮੈਂ ਕਿਹਾ ਤੁਸੀਂ ਰਹਿਣ ਦਿਓ ਪੇਂਟ ਨੂੰ, ਕੋਈ ਨਹੀਂ ਫੇਰ ਕਰਵਾ ਲਾਂਗੇ। ਹੁਣ ਲੱਗ ਜੰਗਾਲ ਤਾਂ ਲੱਗੂਗਾ, ਪਰ ਕੋਈ ਗੱਲ ਨਹੀਂ, ਹੁਣ ਐਵੇਂ ਹੀ ਚਲਾ ਲਾਂਗੇ, ਫੇਰ ਲ- ਕਰਾ ਲਾਂਗੇ। ਨਾਲੇ ਜੇ ਕੋਈ ਖਰਾਬੀ ਖਰੂਬੀ ਹੋਈ ਜਾਂ ਕੋਈ ਕੰਪਲੇਂਟ ਹੋਈ ਫਿਰ ਕਢਵਾ ਲਾਂਗੇ, ਲਾਂਭਾ ਦੇਣਾ ਸੌਖਾ ਹੋ ਜਾਂਦਾ ਫਿਰ, ਠੀਕ ਨੀ? ਹੁਣ ਕੱਲ ਨੂੰ ਬੇਲ ਵੱਢਣੀ ਸ਼ੁਰੂ ਕਰਾਂਗੇ। ਇਹ ਟਾਹਲੀ ਆਪਣਾ ਇੰਨਾ ਕੁ ਸਾਥ ਦਿੰਦੀ ਆ ਨਾ। ਬਾਹਲਾ ਨਾ ਚੱਕਿਓ, ਹਿਸਾਬ ਦਾ ਹੀ ਚੱਕਿਓ ਬਸ। ਗੱਡੀ ਗਾਹਾਂ ਕਰ ਦਾਂਗੇ ਸਾਥ ਤੇ ਇਹਦੇ ਥੱਲੇ ਨਾ ਹੋਇਓ, ਪਰਾਂ ਹੀ ਰਹੋ ਇਹ ਤੋਂ। ਦਰਖਤ ਦਾ ਨਹੀਂ ਪਤਾ ਹੁੰਦਾ ਟੁੱਟ ਜਵੇ। ਹਾਂ,
ਥੋੜੀ ਔਰ ਕਾ ਚੱਕ ਲੈ ਵੀਰੇ ਥੋੜੀ ਜੀ।
ਝਟਕਾ ਨਾ ਪੈਣ ਦਿਓ ਵੀਰੇ, ਪਹਿਲਾਂ ਚੱਕ ਲੈਣ ਦਿਓ। ਹਾਂਜੀ ਹਾਂਜੀ,
ਇਹਨੂੰ ਦੱਬੇ ਹੀ ਉਧਰੋਂ ਆਏ।
ਹਾਂ ਫਸਿਆ ਹੋਇਆ ਤੇਰਾ ਮੌਲਾ, ਇੱਧਰ ਆ। ਥੋੜ ਚ ਹੋਰ ਚੱਕ ਲੈ ਸਾ ਥੋੜਾ। ਮਜਨੂੰ ਇਧਰੋਂ ਕਢਵਾ ਕੇ
ਆ ਉੱਤੇ ਲੱਗ ਗਿਆ ਤੁਹਾਡਾ।
ਤੂੰ ਤਾਂ ਬਣਾਉਣਾ ਮੈਨੂੰ ਨਾ। ਹਾਂ ਤਾਂ
ਚੱਕੀ ਦਾ ਤੇ ਲੈ ਚੱਲ।
ਮਜਨੂੰ ਪਾਸੇ ਰਹੀ, ਝਟਕਾ ਨਾ ਵੱਜ ਜਵੇ ਤੇਰੇ।
ਚੱਕ ਲਾ ਤਾਂ। ਹਾਂ,
ਇਧਰੋਂ ਬਾੜਾ ਉੱਪਰ ਚੱਕ ਦੋ ਮਜਨੂੰ, ਇੱਧਰ ਆ ਕੇ ਮਜਨ ਮਗਰ ਆ ਜਾ ਮਜਨੂੰ। ਆਹ ਨਹੀਂ ਨਹੀਂ ਵੀਰੇ, ਉਹ ਬਿਲਡਿੰਗ ਤੇ ਅੜਿਆ ਹੋਇਆ ਬਸ ਉਹਦੇ ਥੱਲਿਓ। ਹਾਂ ਬਸ
ਚੱਕ ਲੈ, ਚੱਲ ਤੋਰ ਲਾ।
ਚਲੋ ਬਾਈ, ਬਸ ਚਲੋ।
ਚੱਲ ਚੱਲ।
ਇਰਸ਼ਾਦ ਪਾਸੇ ਰਹੋ ਮੱਲਾ। ਚਲੋ ਚਲੋ ਚਲੋ,
ਚੱਲ ਚੱਲ ਚੱਲ।
ਪੈਰ ਪੂਰ ਪਾਸੇ ਰੱਖਿਓ ਵੀਰੇ।
ਛੱਡੇ ਹੋਣਾ, ਛੱਡੇ ਹੋਣਾ ਇਕੱਠੇ।
ਬਸ ਕਰ ਲਓ ਹੋਰ ਅੱਗੇ ਬਾ ਕਰ ਦੇ ਇਰਸ਼ਾਦ ਥੱਲੇ।
ਕਰ ਲਾ, ਕਰ ਲਾ।
ਥੋੜੀ ਥੋੜੀ ਹੈ।
ਹੁਣ ਇਹ ਘੁਮਾ ਲਓ ਜੀ ਇੱਧਰ ਨੂੰ।
ਨਾ ਐਵੇਂ ਟਰੈਕਟਰ ਪੈ ਜਾਣਾ, ਮਾੜਾ ਘੁਮਾ ਦੇ ਮੱਝ ਨੂੰ, ਟਰੈਕਟਰ ਪੈ ਜੂ।
ਉਹ ਵੀ ਪਕਾਣੇ ਪੈਣਗੇ ਪਹਿਲਾਂ ਟਾਇਰ ਵੀ। ਇੱਕ ਮਿੰਟ ਰੋਕ ਲਾ, ਆ ਖੋਲਦੀ ਆ ਪਹਿਲਾਂ
ਰਾਹ ਰਾਹ ਖੋਲਣ ਵਾਲੇ ਆ ਸਪੋਰਟਾਂ
ਤਾਂ ਜਾ ਕੇ ਥੋੜੀ।
ਆਹ ਖੋਲਣਗੀਆਂ ਨਾ, ਆਹ ਖੋਲ ਕੇ ਟਾਇਰ ਮਗਰ ਫਿੱਟ ਕਰ ਦੇਣਗੇ। ਆ ਮਾੜਾ ਉੱਪਰ ਚੱਕ ਦੇ।
ਕੁਲਦੀਪ, ਉਹ ਵੀ ਚੱਕ ਲੈ ਚਾਬੀਆਂ
ਕਿੱਥੇ ਆ ਉਹ?
ਪੰਜ ਸੀਟ ਥੱਲੇ।
ਹਾਂ, ਆ ਨਟ ਖੋਲ ਲੈਣ ਦੇ, ਨਟ ਖੋਲੇ ਤੇ ਚੱਕ ਲਈ। ਉਹ ਓਏ ਅਰਜਨ ਮਗਰੀ ਪਾ ਲੈ ਇਹਨੂੰ। ਪਿੱਤਰ, ਉਹ ਚਾਹ ਫੜ ਕੇ ਫੜਾ ਦੇ ਵੀਰੇ ਉਹਨਾਂ ਨੂੰ। ਇਹ ਉਨਾਹਠ ਗਿਆਰਾਂ ਬਾਈ ਫਾਰ ਸੇਲ ਆ, ਦੋ ਹਜ਼ਾਰ ਦੋ ਮਾਡਲ ਆ, ਨਾਲ ਦੇ ਟਾਇਰ ਆ ਮਗਰਲੇ, ਮੂਹਰਲੇ ਟਾਇਰ ਨਵੇਂ ਪਾਏ ਹੋਏ ਆ ਤੇ ਬਾਹਲਾ ਘਸਿਆ ਘੁਸਿਆ ਨਹੀਂ ਹੋਇਆ, ਰੰਗ ਰੂਪ ਵੀ ਸਹੀ ਆ। ਆ ਦੇਖ ਲਓ, ਤੇ ਪਾਏ ਪੂਏ ਦਾਨ ਵੀ ਉਵੇਂ ਪਏ ਆ ਤੇ ਇੱਕ ਵਾਰ ਪੰਪ ਹੋਇਆ ਹੋਇਆ ਵਾ ਤੇ ਇੰਜਣ ਓਰੀਜਨਲ ਆ ਤੇ ਟਾਇਰ ਮੂਹਰਲੇ ਨਵੇਂ ਆ ਤੇ ਮਗਰਲੇ ਟਾਇਰ ਨਾਲ ਦੇ ਆ, ਕੰਮ ਕੰਪਨੀ ਫਿੱਟਡ ਹਨਾ। ਰੰਗ ਰੂਪ ਇੰਜਣ ਦਾ ਸੋਹਣਾ। ਜੇ ਕਿਸੇ ਵੀਰ ਨੇ ਮਸ਼ੀਨ ਦੇਖਣੀ ਹੋਵੇ ਪ੍ਰੀਤ ਵਾਲਿਆਂ ਦੀ, ਆਪਣੇ ਫਾਰਮ ਤੇ ਖੜੀ ਆ, ਟਰੈਕਟਰ ਮੋੜ ਕੇ ਲੈ ਗਏ ਸੀਗੇ ਤੇ ਕੰਪੇਅਰ ਵੀ ਕਰਨੀ ਹੋਵੇ ਤਾਂ ਵੀ ਬਰੋਬਰ ਖੜੀ ਆ, ਠੀਕ ਨੀ? ਤੇ ਜੇ ਕਿਸੇ ਵੀਰ ਨੇ ਕੰਪੇਅਰ ਕਰਨੀ ਆ, ਬਰੋਬਰ ਖੜੀ ਤੇ ਕਰ ਸਕਦਾ ਕੰਪੇਅਰ। ਦੇਖੋ ਦੇਖੋ ਚਾਹ 'ਚ ਜਿੰਨਾ ਮਿੱਠਾ ਪਾਵਾਂਗੇ ਉਨੀ ਮਿੱਠੀ ਹੋਊ। ਕਹਿੰਦੇ ਹੁੰਦੇ ਆ ਨਾ ਵੀ ਜਿੰਨਾ ਗੁੜ ਪਾਵਾਂਗੇ ਜਾਂ ਸ਼ੱਕਰ ਪਾਵਾਂਗੇ ਤੇ ਕੁਛ ਨਾ ਕੁਛ ਗੱਲਾਂ ਦਾ ਫਰਕ ਤਾਂ ਹੋਊਗਾ, ਪਰ ਹਾਂ ਤੁਸੀਂ ਦੇਖ ਸਕਦੇ ਹੋ ਜੇ ਕਿਸੇ ਵੀਰ ਨੇ ਕੰਪੇਅਰ ਕਰਨਾ ਜਾਂ ਚੈੱਕ ਕਰਨੀ ਆ, ਬਰੋਬਰ ਤੁਸੀਂ ਖੜਾ ਕੇ ਦੇਖ ਸਕਦੇ ਹੋ, ਠੀਕ ਨੀ? ਤੇ ਇਹ ਆਪਣਾ ਗ੍ਰੈਮੇ ਵਾਲਾ ਜਿਹੜਾ ਬੇਲ ਵੱਢਣ ਵਾਲਾ ਪਲਾਂਟ ਟੌਪਰ ਕਹਿ ਦਿੰਦੇ ਆ ਇਹਨੂੰ। ਬੇਲ ਵੱਢਣ ਲਈ ਆਪਾਂ ਅਰਜਨ ਤਿਆਰ ਕਰ ਲਿਆ, ਵੈਸੇ ਤਾਂ ਛੱਤੀ ਤੀਹ ਵੀ ਕਰਿਆ ਹੋਇਆ ਤਿਆਰ, ਤੇ ਅਰਜਨ ਦੇ ਟਾਇਰ ਸਟਿੱਪਣੀਆਂ ਇਹਦੇ ਪਾਈਆਂ, ਇੱਕ ਛੱਤੀ ਤੀਹ ਦੇ ਪਾਤੀਆਂ, ਇੱਕ ਫਾਰਮ ਟਰੱਕ ਦੇ ਪਾਤੀਆਂ।
ਆ ਟਾਹਲੀ ਇੰਨਾ ਕੁ ਕੰਮ ਦਿੰਦੀ ਆ ਨਾ, ਬਹੁਤ ਕੰਮ ਦਿੰਦੀ ਆ ਸਮਾਨ ਲਾਉਣ ਦੇ ਵਿੱਚ। ਦੇਖ ਲਓ, ਇਹ ਸੁੱਕ ਗਈ ਸੀ, ਫੇਰ ਇਹਨੂੰ ਪਾਣੀ ਪੂਣੀ ਪਾ ਕੇ ਜਦੋਂ ਫੇਰ ਹਰੀ ਹੋਈ ਏ। ਪਹਿਲਾਂ ਨਾ ਪਤਾ ਨਹੀਂ ਉਦੋਂ ਬਿਮਾਰੀਆਂ ਜਿਹੀਆਂ ਚੱਲੀਆਂ ਸੀਗੀਆਂ, ਟਾਹਲੀਆਂ ਦਰਖਤ ਸੁੱਕੇ ਸੀ ਨਾ ਕਾਫੀ, ਉਦੋਂ ਸੁੱਕ ਗਏ ਸੀ। ਫਿਰ ਇਹਦੇ ਛਾਂਗੇ ਛੁੰਗੇ ਇਹਨੂੰ ਜਿਉਂਦੀ ਕਰਿਆ, ਇਹਨੂੰ ਪਾਣੀ ਪੂਣੀ ਪਾ ਕੇ ਚੰਗੀ ਤਰ੍ਹਾਂ ਦਵਾਈ ਪਾਈ ਇਹਦੇ ਜੜ ਦੇ ਵਿੱਚ, ਫੇਰ ਹਰੀ ਹਰਿਆਲੀ ਹੋ ਗਈ। ਆਹ ਤਾਂ ਹੁਣ ਛਾਂਗਿਆ ਕਿਉਂਕਿ ਹੁਣ ਪੱਤੇ ਵਾਲੇ ਡਿੱਗੀ ਜਾਂਦੇ ਇੱਧਰ ਇੱਧਰੋਂ ਇੱਧਰੋਂ ਛਾਂਗਿਆ ਵੀ ਛਾਂ ਨਾਲੇ ਤਰੇਲ ਨਾਲ ਚੋਈ ਜਾਂਦਾ ਸੀਗਾ, ਤੇ ਹੁਣ ਉਹ ਕਰਿਆ ਸਹੀ। ਹਾਂਜੀ ਵੀਰੇ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਤੁਸੀਂ। ਹਾਂਜੀ ਹਾਂਜੀ ਵੀਰੇ, ਸਭ। ਅੱਜ ਗੱਲ ਕਰਦੇ ਆ ਆਪਣੇ ਜਾਣੀ ਕਿ ਪਤੰਗਾਂ ਤੇ, ਕਿ ਪਤੰਗਾਂ ਨਾਲ ਜ਼ਿੰਦਗੀ ਦੇ ਵਿੱਚ ਜਵਾਕਾਂ ਦੇ ਅੱਜ ਕੱਲ੍ਹ ਦਿਆਂ ਦੇ ਵਿੱਚ ਕਿੰਨਾ ਫਰਕ ਆ। ਜਦੋਂ ਕੱਲ ਨਾ ਮੈਂ ਪਤੰਗ ਲੈ ਕੇ ਆਇਆ, ਹੱਡ ਬੀਤੀ ਦੱਸ ਰਿਹਾ, ਪਤੰਗ ਲਿਆ ਕੇ ਦਿੱਤੇ, ਡੋਰਾਂ ਲਿਆ ਕੇ ਦਿੱਤੀਆਂ ਹਨਾ, ਨਾਰਮਲ ਡੋਰ ਜਿਹੜੀ ਆਪਣੀ ਧਾਗੇ ਵਾਲੀ ਹੁੰਦੀ ਆ, ਉਹ ਉਹ ਡੋਰ ਲਿਆ ਕੇ ਦਿੱਤੀ ਹਨਾ। ਤੇ ਉਹ ਡੋਰ ਤੇ ਪਤੰਗ ਦੇਖੋ, ਚੌਵੀ ਪਤੰਗ ਤੇ ਦੋ ਚਰਖੜੀਆਂ ਪੱਚੀ ਸੌ ਰੁਪਏ ਦੀਆਂ ਆਈਆਂ ਹਨਾ, ਤੇ ਪੱਚੀ ਸੌ ਰੁਪਈਆ, ਠੀਕ ਆ ਬਾਈ। ਤੇ ਜਦੋਂ ਛੋਟੇ ਹੁੰਦੇ ਸੀਗੇ, ਵੀ ਜਦੋਂ ਮੇਰੀ ਉਮਰ ਪਤੰਗਾਂ ਵਾਲੀ ਸੀਗੀ, ਪਹਿਲਾਂ ਤਾਂ ਪਤੰਗਾਂ ਦਾ ਕਰੇਜ ਹੀ ਇੰਨਾ ਕੁ ਹੁੰਦਾ ਸੀ ਕਿ ਨਿੱਕੇ ਹੁੰਦੇ ਨੂੰ ਨਾ ਪਤਾ ਨਹੀਂ ਸਾਰਿਆਂ ਦਾ ਆਪੋ ਆਪਣਾ ਸੁਭਾਅ ਹੁੰਦਾ, ਜਿਵੇਂ ਮੇਰਾ ਸੁਭਾਅ ਸੀਗਾ ਚੀਜ਼ਾਂ ਨੂੰ ਸਾਂਭ ਕੇ ਰੱਖਣਾ। ਮੇਰੇ ਤੋਂ ਯਾਰ ਕਦੇ ਸਾਈਕਲ ਨਹੀਂ ਖਰਾਬ ਹੋਇਆ ਸੀ ਹਨਾ, ਕਿ ਸਾਈਕਲ ਨਹੀਂ ਕਦੇ ਖਰਾਬ ਹੋਣ ਦਿੱਤਾ। ਵੀ ਮੈਂ ਟਰੈਕਟਰ ਤੇ ਤਾਂ ਚਲੋ ਬਾਅਦ ਚੋਂ ਚੜਿਆ। ਹੁਣ ਪਤਾ ਨਹੀਂ ਜਵਾਕਾਂ ਨੂੰ ਪਿਆਰ ਨਹੀਂ ਹੈਗਾ ਮਸ਼ੀਨਰੀ ਨਾਲ ਹਨਾ, ਵੀ ਵੀ ਪਤਾ ਨਹੀਂ ਕੀ ਗੱਲ ਆ। ਆ ਮੇਰੇ ਨਿੱਕੇ, ਮੇਰੇ ਵੀ ਦੋਨੇ ਜਵਾਕ ਆ ਹਨਾ, ਯਾਰ ਕੁਛ ਵੀ ਲਿਆ ਦੇ ਮਿੰਟ ਲਾਉਂਦੇ ਆ ਤੋੜਨ ਨੂੰ, ਵੀ ਪਤਾ ਨਹੀਂ ਕਿਵੇਂ ਚਲਾਉਂਦੇ ਆ ਜਾਂ ਕਿਵੇਂ ਸਾਂਭਦੇ ਆ। ਸਾਈਕਲ ਤਾਂ ਤੋੜ ਦਿੰਦੇ ਆ, ਆਹ ਖਿਡੌਣੇ ਵਾਲੀਆਂ ਚੀਜ਼ਾਂ ਲਿਆ ਉਹ ਤੋੜ ਦਿੰਦੇ ਆ। ਤੇ ਅੱਜ ਦੀ ਗੱਲ ਦੱਸਦਾ, ਮੈਂ ਗੁਰਦੁਆਰਾ ਸਾਹਿਬ ਸੀਗਾ, ਭੋਗ ਪਏ ਆ ਉੱਥੇ, ਚਲੋ ਮੈਂ ਸਾਢੇ ਕੁ ਬਾਰਾਂ ਇੱਕ ਵਜੇ ਘਰੇ ਪਹੁੰਚਿਆ। ਉਦੋਂ ਬਾਅਦ ਮੈਂ ਫਾਰਮ ਤੇ ਆ ਗਿਆ। ਚਲੋ ਗੁਜਰਾਤ ਚੋਂ ਆਪਣੇ ਵੀਰ ਹੁਣੀ ਆਏ ਹੋਏ ਸੀ ਆਲੂ ਦੇਖਣ, ਉਹਨਾਂ ਨੇ ਆਲੂ ਉਲੂ ਦੇਖੇ, ਚਲੋ ਦੇਖ ਕੇ ਮੁੜ ਗਏ। ਮੈਂ ਰਾਤ ਉਹਨੂੰ ਛੋਟੇ ਨੂੰ ਬਾਰਾਂ ਪਤੰਗ ਲਿਆ ਕੇ ਦਿੱਤੇ ਹਨਾ। ਮੈਂ ਇੱਕ ਵਜੇ ਆਇਆ, ਕਹਿੰਦਾ ਮੈਂ ਸਾਰੇ ਪਾੜ ਵੀ ਦੋ ਚਾਰ ਪਾੜ ਲਏ, ਬਾਕੀ ਮੇਰੇ ਵੱਡੇ ਗਏ। ਚਲੋ ਮੂੰਹ ਵਿੰਗਾ ਕਰੀ ਖੜਾ ਸੀ ਵੀ ਵੱਡਾ ਪਤੰਗ ਚੜਾਉਂਦਾ ਸੀ, ਉਹ ਕਹਿੰਦਾ ਮੇਰੇ ਕੋਲੇ ਮੁੱਕ। ਚਲੋ ਉਹਨੂੰ ਫੇਰ ਲਿਆ ਕੇ ਦਿੱਤੇ ਹਨਾ। ਤੇ ਤੇ ਜਿਹੜੀ ਹੁਣ ਗੱਲ ਕਰੀਏ ਤੁਹਾਡੇ ਨਾਲ ਵੀ ਦੌਰ ਦੀ, ਚਲੋ ਮੇਰੇ ਤੋਂ ਜਿਹੜੇ ਵੱਡੇ ਵੀਰ ਆ ਉਹਨਾਂ ਦਾ ਹੋਰ ਦੌਰ ਸੀ, ਮੇਰੀ ਜਵਾਨ ਜਦੋਂ ਮੈਂ ਉਮਰ ਸੀ ਪਤੰਗਾਂ ਵਾਲੀ, ਇੱਕ ਤਾਂ ਬਈ ਉਦੋਂ ਪਤੰਗ ਚੜ੍ਹਦੇ ਬਹੁਤ ਹੁੰਦੇ ਸੀ, ਠੀਕ ਆ, ਤੇ ਏਕਾ ਬਹੁਤ ਹੁੰਦਾ ਸੀ, ਹਰ ਰੋਜ਼ ਪਤੰਗ ਚੜ੍ਹਦੇ ਹੁੰਦੇ ਸੀ। ਪਤੰਗ ਚੜ੍ਹਨੇ, ਸਾਡੀ ਵੀਹ ਦੇ ਵਿੱਚ ਗੁੱਲੀ ਡੰਡਾ ਖੇਡਣਾ, ਉਵੇਂ ਹੀ ਨਾਲੀਆਂ ਦੇ ਵਿੱਚੋਂ ਗੁੱਲੀ ਕੱਢ ਲੈਣੀ ਹੱਥ ਪਾ ਕੇ, ਹਨਾ, ਬੋਲਾਂ ਬੈਟ ਬਾਲ ਖੇਡਣੀ, ਉਹ ਵੀ ਨਾਲੀਆਂ ਦੇ ਵਿੱਚੋਂ ਹੱਥ ਪਾ ਕੇ ਗੁੱਲੀਆਂ ਕੱਢ ਲੈਣੀਆਂ, ਜਾਂ ਨਾਲੀਆਂ ਨਾਲੀਆਂ ਵਿੱਚ ਹੱਥ ਪੈਂਦੇ ਹੀ ਰਹਿੰਦੇ ਸੀਗੇ। ਇਹ ਹਕੀਕਤ ਆ, ਸਾਰੇ ਹੀ ਵੀਰਾਂ ਦੇ ਪੈਂਦੇ ਰਹੇ ਹੋਣੇ ਜਿਹੜੇ ਜਿੰਨੇ ਕੁ ਜਿਹੜੇ ਮੇਰੀ ਉਮਰ ਦੇ ਆ ਜਾਂ ਮੇਰੇ ਤੋਂ ਵੱਡੇ ਵੀ ਆ। ਤਾੜਮ ਤਾੜਾ ਖੇਡਣਾ ਗੁਰਦੁਆਰੇ, ਹਨਾ, ਬਹੁਤ ਵੀ ਤਾੜਮ ਤਾੜਾ ਖੇਡਣਾ, ਤੇ ਬਾਂਦਰ ਕੀਲਾ ਬਹੁਤ ਖੇਡਿਆ, ਹਨਾ, ਭਾਬੀ ਬਹੁਤ ਖੇਡਿਆ, ਭਾਬੀ ਬਣ ਜਾਣਾ, ਅੱਖਾਂ ਬੰਨ ਅੱਖਾਂ ਬੰਨ ਕੇ ਉਹ ਗੇੜਾ ਲਾਉਣਾ, ਹਨਾ, ਤੇ ਇਦਾਂ ਦੀਆਂ ਚੀਜ਼ਾਂ ਬਹੁਤ ਹੋਈਆਂ। ਤੇ ਗੱਲ ਕਰਦਾ ਸੀਗਾ ਮੈਂ ਜਿਵੇਂ ਪਤੰਗਾਂ ਦੀ, ਹਨਾ, ਯਾਰ ਆਹ ਚਾਈਨੀਜ਼ ਡੋਰ ਨੇ ਯਾਨੀ ਕਿ ਜਵਾਕਾਂ ਦੀ ਜ਼ਿੰਦਗੀ ਤਾਂ ਕਰਿਆ ਹੀ ਕਰਿਆ, ਕਿ ਪਤੰਗਾਂ ਦੀ ਜੂਨ ਖਤਮ ਕਰਤੀ। ਕਿ ਜਿਵੇਂ ਅੱਜ ਵੀ ਮੈਂ ਇੱਕ ਵੀਰ ਦਾ ਦੇਖਿਆ ਹਨਾ, ਕਿ ਛੋਟੇ ਜਿਹੇ ਮੁੰਡੇ ਦੇ ਵਿਚਾਰੇ ਦਾ ਡੈਥ ਹੋਈ ਆ, ਬੜਾ ਦੁੱਖ ਲੱਗਿਆ ਹਨਾ, ਕਿ ਸਿਰਫ ਇੱਕ ਡੋਰਾਂ ਦੇ ਕਰਕੇ। ਕਿ ਅੱਗੇ ਯਾਰ ਕਦੇ ਬਾਈ ਇਹ ਚੀਜ਼ਾਂ ਨਹੀਂ ਸੀ ਸੁਣੀਆਂ ਕਿ ਹਾਂ ਬਈ ਕੋਈ ਕਿਸੇ ਮੁੰਡੇ ਦੀ ਡੈਥ ਹੋ ਗਈ ਜਾਂ ਕਿਸੇ ਬੰਦੇ ਦੇ ਰੋਡ ਤੇ ਲੰਘਣ ਲੱਗੇ ਦੀ ਵੀ ਆਹ ਡੋਰ ਨੇ ਆਹ ਕੁਛ ਕਰਤਾ ਜਾਂ ਆਹ ਕੁਛ ਕਰਤਾ, ਇਦਾਂ ਦਾ ਕਦੇ ਕੁਛ ਨਹੀਂ ਸੀ ਸੁਣਿਆ, ਹਨਾ। ਤੇ ਹੁਣ ਪਤਾ ਨਹੀਂ ਯਾਰ ਵੀ ਆਹ ਡੋਰ ਨੇ ਸੱਤਿਆਨਾਸ਼ ਮਾਰਤਾ। ਤੁਸੀਂ ਮੈਂ ਹਕੀਕਤ ਕਹਿੰਦਾ ਯਾਰ, ਇਹ ਡੋਰ ਤਾਂ ਬੰਦ ਹੋਣੀ ਚਾਹੀਦੀ ਆ ਵੀ ਜਿਹੜਾ ਪਤੰਗ ਚੜਾਉਣ ਦੇ ਵਿੱਚ ਸਵਾਦ ਵੀ ਆਵੇ। ਆ ਜਦ ਤੋਂ ਚਾਈਨੀਜ਼ ਡੋਰ ਆ ਗਈ, ਮੈਂ ਕਦੇ ਪਤੰਗ ਨੂੰ ਹੱਥ ਨਹੀਂ ਲਾਇਆ, ਨਹੀਂ ਪਹਿਲਾਂ ਜਦ ਬਹੁਤ ਚੜਾਉਂਦੇ ਹੁੰਦੇ ਸੀ, ਕਿਉਂਕਿ ਮੈਨੂੰ ਨਾ ਉਹ ਖਿੱਚ ਖਚਾਈਆ ਜਿਹੀਆਂ ਕਰਨਾ ਪਸੰਦ ਨਹੀਂ ਹੈਗਾ। ਮੈਨੂੰ ਸੀਗਾ ਪਸੰਦ ਢਿੱਲ ਛੱਡ ਕੇ ਵੱਢਣਾ, ਮੈਨੂੰ ਉਹ ਪਸੰਦ ਆ ਵੀ ਢਿੱਲ ਛੱਡੋ ਤੇ ਵੱਢੋ। ਆਹ ਖਿੱਚ ਖਚਾਈਆਂ ਕਰਕੇ ਤੇ ਯਾਰ ਆਪਦੇ ਉਂਗਲਾਂ ਹੀ ਪਾੜੀ ਰੱਖਦੇ ਆ ਜਵਾਕ ਵੀ, ਹਨਾ। ਤੇ ਮੈਂ ਨਹੀਂ ਕਦੇ, ਆਪਾਂ ਦੇਖੋ ਕਦੇ ਨਹੀਂ ਚਾਈਨੀਜ਼ ਡੋਰ ਲੈ ਕੇ ਦਿੱਤੀ, ਦੂਜੀ ਡੋਰ ਲਿਆ ਕੇ ਦਿੱਤੀ ਆ, ਨਾਰਮਲ ਡੋਰ, ਹਨਾ। ਤੇ ਗੱਲ ਮੈਂ ਕਰਦਾ ਸੀ ਪੈਸਿਆਂ ਦੀ, ਕਿ ਸਾਂਭ ਸਾਂਭ ਕੇ ਰੱਖਣਾ ਯਾਰ, ਦੋ ਪਤੰਗ ਮਿਲਣੇ ਜਾਂ ਤਿੰਨ ਪਤੰਗ ਮਿਲਣੇ, ਉਹਨਾਂ ਨੂੰ ਵੀ ਫਟਣ ਨਹੀਂ ਦੇਣਾ, ਪੇਚੇ ਹੀ ਨਹੀਂ ਸੀ ਲਾਉਂਦੇ ਹੁੰਦੇ, ਚੜਾ ਕੇ ਖੜੇ ਰਹਿਣਾ, ਹਨਾ, ਵੀ ਯਾਰ ਵੱਢਿਆ ਨਾ ਜਾਵੇ। ਜੇ ਵੱਢਿਆ ਵੀ ਗਿਆ ਫਿਰ ਉਹਨੂੰ ਮਗਰ ਫੜਨ ਭੱਜਣਾ ਵੀ ਯਾਰ ਸਾਡਾ ਪਤੰਗ ਵੱਢਿਆ ਗਿਆ। ਤੇ ਪਹਿਲਾਂ ਤਾਂ ਪਹਿਲੇ ਨੰਬਰ ਤੇ ਤਾਂ ਸਭ ਤੋਂ ਵੱਡਾ ਦੁੱਖ ਕੀ ਸੀਗਾ ਮੈਨੂੰ ਪਤੰਗ ਚੜਾਉਣ ਦੇ ਵਿੱਚ, ਕਿ ਜਦੋਂ ਛੋਟਾ ਹੁੰਦਾ ਸੀ ਨਾ ਤਾਂ ਕੋਠੇ ਤੇ ਬਨੇਰਾ ਸੀ ਆਪਣੇ, ਵੀ ਬਨੇਰਾ ਹੈ ਨਹੀਂ ਸੀ ਕੋਠੇ ਤੇ, ਕੱਚਾ ਕੋਠਾ ਸੀ। ਨੰਬਰ ਦੋ ਤੇ ਸਭ ਤੋਂ ਵੱਡਾ ਦੁੱਖ, ਕੋਠੇ ਤੇ ਚੜ੍ਹਨ ਨੂੰ ਸਾਡੇ ਘਰੇ ਪੌੜੀ ਹੈ ਨਹੀਂ ਸੀ।
ਤੇ ਇਹ ਦੋ ਦੁੱਖ ਸਭ ਤੋਂ ਵੱਡੇ ਸੀਗੇ ਹਨਾ। ਤੇ ਮੈਨੂੰ ਆਪਣੇ ਕੋਠੇ ਤੇ ਤਾਂ ਚੜ੍ਹ ਹੀ ਨਹੀਂ ਸੀ ਹੁੰਦਾ ਕਦੀ ਕਿਸੇ ਦੇ ਕੋਠੇ ਤੇ ਚੜ੍ਹ ਕੇ ਪਤੰਗ ਚੜਾਉ ਕੇ ਆਉਣਾ। ਸਾਡੇ ਅੰਕਲ ਹੁਣੀ ਹੁੰਦੇ ਸੀ ਡਾਕਖਾਨੇ ਕੋਲੇ, ਉਹਨਾਂ ਦੇ ਕੋਠੇ ਤੇ ਬਹੁਤ ਚੜਾਇਆ ਪਤੰਗ ਹਨਾ। ਤੇ ਐਵੇਂ ਫਿਰਦੇ ਆ ਨਹੀਂ ਚੜਾਇਆ, ਕਿਉਂਕਿ ਆਪਦੇ ਕੋਠੇ ਤੇ ਤਾਂ ਕੱਚੇ ਕੋਠੇ ਹੁੰਦੇ ਸੀ ਉਦੋਂ ਵੀ ਨਾ। ਤੇ ਅੱਛਾ ਬਸ ਉਦੋਂ ਕਿੰਨਾ ਕੁ ਹੁੰਦਾ ਸੀ, ਡਿੱਗ ਕੇ ਬਾਂਹ ਬੂੰਹ ਹੀ ਟੁੱਟਦੀ ਹੁੰਦੀ ਸੀ। ਕੋਈ ਕਿਸੇ ਵਿਚਾਰੇ ਦੀ ਡੈਥ ਤਾਂ ਹੋਈ ਨਹੀਂ, ਕਿਸੇ ਦੀ ਬਾਂਹ ਟੁੱਟੀ ਆ ਕੋਠੇ ਤੋਂ ਡਿੱਗ ਕੇ, ਕਿਸੇ ਦੀ ਲੱਤ ਟੁੱਟੀ ਆ, ਬਸ ਇੰਨਾ ਕੀ ਹੋਇਆ, ਇਦੂ ਵੱਧ ਕਦੇ ਨਹੀਂ ਸੀ ਹੋਇਆ। ਹੁਣ ਤਾਂ ਜਿਵੇਂ ਉਹ, ਪਰ ਇੱਕ ਗੱਲ ਇਹ ਵੀ ਆ, ਉਦੋਂ ਸਾਲੇ ਕੋਠੇ ਹੀ ਨੀਵੇਂ ਹੁੰਦੇ ਸੀ, ਇੱਕ ਮੰਜ਼ਿਲਾ ਦਾ ਘਰ ਹੁੰਦਾ ਸੀ ਸਾਰਿਆਂ ਦੇ, ਵੀ ਚਵਾਰਾ ਤਾਂ ਬਹੁਤ ਘੱਟ ਹੁੰਦਾ ਸੀ, ਚਵਾਰੇ ਤੇ ਤਾਂ ਚੜ੍ਹਦੇ ਵੀ ਨਹੀਂ ਸੀ, ਜ਼ਿਆਦੇ ਕੋਠੇ ਹੀ ਹੁੰਦੇ ਸੀ ਹਨਾ। ਤੇ ਤੀਹ ਰੁਪਏ ਦੀ ਪਰਚੀ ਲਹਾ ਲਿਆਉਣੀ, ਇੱਕ ਲੜਾ ਹੋ ਗਿਆ ਹਨਾ, ਲੜਾ ਕਹਿ ਲਓ ਪਰਚੀ ਕਹਿ ਲਓ, ਤੀਹ ਰੁਪਏ ਦੀ ਇੱਕ ਪਰਚੀ ਲਹਾ ਕੇ ਯਾਰ ਉਹਦੇ ਨਾਲ ਹੀ ਸੰਤੁਸ਼ਟ ਹੋ ਜਾਂਦੇ ਵੀ ਲੈ ਵੀ ਬਹੁਤ ਡੋਰ ਆ ਗਈ, ਹੁਣ ਨਹੀਂ ਮੁੱਕਦੀ ਡੋਰ, ਹੁਣ ਤਾਂ ਇੰਨੇ ਪਤੰਗ ਚੜਾ ਲਾਂਗੇ, ਹੁਣ ਤਾਂ ਜਿੰਨਾ ਚਿਰ ਮਰਜ਼ੀ ਪਤੰਗ ਚੜਾ ਲਓ, ਤੀਹ ਰੁਪਏ ਦੀ ਇੱਕ ਪਰਚੀ। ਹੁਣ ਜਵਾਕਾਂ ਨੂੰ ਚਰਖੜੀਆਂ ਲਿਆ ਦਿੰਦੇ ਆ, ਸਾਲੇ ਦੋ ਤਿੰਨ ਦਿਨਾਂ ਦੇ ਵਿੱਚ ਖਾਲੀ ਕਰਕੇ ਉਹ ਮਾਰਦੇ ਆ ਹਨਾ। ਤੇ ਉਦੋਂ ਦੇਖ ਲਓ ਇੰਨਾ ਕੁ ਫਰਕ ਹੁੰਦਾ ਸੀ ਹਨਾ, ਤੀਹ ਰੁਪਏ ਦੀ ਪਰਚੀ ਲਹਾ ਲਿਆਉਣੀ ਬਸ, ਵੀ ਪਰਚੀ ਇੱਕ ਪਰਚੀ ਲਹਾ ਲਈ, ਦੋ ਪਰਚੀਆਂ ਲਹਾ ਲਈਆਂ ਹਨਾ, ਇਹੀ ਬਹੁਤ ਵੱਡੀ ਗੱਲ ਹੁੰਦੀ ਸੀ ਵੀ ਪਰਚੀਆਂ ਲਹਾ ਲਈਆਂ ਬਸ ਬਹੁਤ ਆ, ਵੀ ਪਰਚੀਆਂ ਲਹਾ ਲਈਆਂ ਬਸ ਬਹੁਤ ਆ। ਤੇ ਨਾਲ ਪਤੰਗ ਲੈ ਆਉਣੇ ਦੋ ਤਿੰਨ, ਤੇ ਨਾਲ ਬਾਈ ਉਹ ਟੇਪ ਜਿਹੜੀ ਖਾਕੀ ਜਿਹੇ ਰੰਗ ਦੀ ਆਉਂਦੀ ਹੁੰਦੀ ਸੀ, ਉਹਨੂੰ ਥੁੱਕ ਨਾਲ ਚਪਕਾਉਣਾ, ਉਹਦਾ ਸਵਾਦ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਕਿਹੋ ਜਿਹਾ ਹੁੰਦਾ ਸੀ। ਵਧੀਆ ਵੀ ਲੱਗਦਾ ਹੁੰਦਾ ਸੀ ਥੁੱਕ ਨਾਲ ਚਮਕਾਉਣਾ, ਤੇ ਵਧੀਆ ਨਹੀਂ ਵੀ ਲੱਗਦਾ ਹੁੰਦਾ ਸੀ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ ਉਹਦੇ ਹਾਲਾਤ ਕੀ ਹੁੰਦੇ ਸੀ ਜਿਹੜੇ ਆਪਣੀ ਟੇਪ ਹੁੰਦੀ ਸੀਗੀ। ਤੇ ਉਹ ਟੇਪ ਟੇਪ ਵੀ ਬੜੀ ਵਧੀਆ ਲੱਗਦੀ ਹੁੰਦੀ ਸੀ ਹਨਾ, ਟੇਪ ਨੂੰ ਥੁੱਕ ਲਾ ਲਾ ਕੇ ਚਮਕਾਉਣਾ, ਉਹ ਪੱਕਾ ਪੇਚਾ ਪੱਕਾ ਪੈਂਚਰ ਲਾ ਦਿੰਦੀ ਹੁੰਦੀ ਸੀ ਟੇਪ ਜੀ ਉਹ ਹਨਾ, ਖਾਕੀ ਜਿਹੇ ਰੰਗ ਵਾਲੀ, ਬੜੀ ਲਿਆ ਲਿਆ ਕੇ ਰੱਖਣੀ ਹਨਾ। ਪਤੰਗ ਲੈਣ ਜਾਣਾ, ਉਹ ਰੂੰਗੇ 'ਚ ਟੇਪ ਲੈ ਕੇ ਆਉਣੀ, ਰੋਲ ਜਿਹਾ ਲਹਾ ਕੇ ਉਹ ਤੋਂ ਅੰਕਲ ਤੋਂ ਜਿਹੜੇ ਜਿਹਦੇ ਪਤੰਗ ਲੈ ਕੇ ਆਉਂਦੇ ਹੁੰਦੇ ਸੀਗੇ। ਤੇ ਜਾਣੀ ਕਿ ਗੱਲਾਂ ਸਵਾਦ ਵੱਖਰਾ ਸੀ ਹਨਾ, ਕਿ ਉਹ ਚੀਜ਼ਾਂ ਟਾਈਮ ਹਨਾ, ਜਿਹਦੇ ਕੋਲੇ ਚੜਖੜੀ ਨਵੀਂ ਹੁੰਦੀ ਸੀ ਉਹ ਬਹੁਤ ਅਮੀਰ ਬੰਦਾ ਹੁੰਦਾ ਸੀ, ਵੀ ਉਹ ਬਹੁਤ ਤਕੜਾ ਬੰਦਾ ਹੁੰਦਾ ਸੀ ਜਿਹਦੇ ਕੋਲੇ ਚਰਖੜੀ ਨਵੀਂ, ਵੀ ਨਵਾਂ ਚਰਖੜਾ ਪੂਰਾ ਫੁੱਲ ਹੁੰਦਾ ਸੀ। ਮੈਨੂੰ ਜਾਣੀ ਕਿ ਅੱਜ ਵੀ ਯਾਦ ਆ, ਉਦੋਂ ਨਾ ਇੱਕ ਬਹੁਤ ਵੱਡਾ ਚਰਖੜਾ ਮੈਨੂੰ ਮੇਰੇ ਮਾਮੇ ਉਹਨਾਂ ਨੇ ਲੈ ਕੇ ਭੇਜਿਆ ਸੀਗਾ।
ਭਾਈ ਵਾਲੇ ਮੇਲਾ ਲੱਗਦਾ ਨਾ ਦਾਦਾ ਲੁਧਿਆਣੇ ਦੇ ਕੋਲੇ ਹਨਾ, ਉੱਥੇ ਉਹਨਾਂ ਨੇ ਲੈ ਕੇ ਭੇਜੇ, ਚਿੱਟੇ ਰੰਗ ਦੀ ਡੋਰ ਸੀ, ਮੈਨੂੰ ਅੱਜ ਵੀ ਯਾਦ ਆ ਬਈ। ਬਹੁਤ ਟਾਈਮ ਚੱਲੀ ਕਿਉਂਕਿ ਬਹੁਤ ਵੱਡਾ ਚਰਖੜਾ ਸੀ, ਬਹੁਤ ਲੰਬਾ ਟਾਈਮ ਚੱਲੀ ਉਹ ਡੋਰ ਮੇਰੇ ਕੋਲ। ਸਾਲ ਦੋ ਦੋ ਤਿੰਨ ਸਾਲ ਚਲਾਈ, ਜਾਣੀ ਕਿ ਦੋ ਤਿੰਨ ਸੀਜ਼ਨ ਹਨਾ, ਕਿ ਬਹੁਤ ਵੱਡੇ ਪਤੰਗ ਉਹਦੇ ਨਾਲ। ਉਹ ਢਿੱਲ ਵਾਲੀ ਸੀ, ਬਹੁਤ ਵੱਢਦੀ ਸੀ ਪਤੰਗ, ਤੇ ਮਸਾਂ ਕਿਤੇ ਜਾ ਕੇ ਮੁੱਕੀ ਹਨਾ। ਤੇ ਅੱਜ ਕੱਲ ਤਾਂ ਫਰਕ ਹੀ ਪਤਾ ਨਹੀਂ ਕੀ ਪੈ ਗਿਆ, ਆ ਚਾਈਨੀਜ਼ ਡੋਰ ਨੇ ਜਾਣੀ ਕਿ ਸਭ ਕੁਝ ਖਰਾਬ ਕਰਤਾ। ਇਹ ਖੇਡਾਂ ਬਾਈ ਜ਼ਰੂਰੀ ਸੀ। ਮੈਂ ਇਹਨਾਂ ਚੋਂ ਮੋਬਾਈਲਾਂ 'ਚ ਤਾਂ ਨਹੀਂ ਸੀ, ਮੋਬਾਈਲਾਂ 'ਚ ਕੀ ਰੱਖਿਆ ਵਾ, ਕੁਛ ਨਹੀਂ ਰੱਖਿਆ। ਦੇਖੋ, ਮੈਂ ਜਿਹੜੀਆਂ ਖੇਡਾਂ ਖੇਡੀਆਂ, ਪਤੰਗ ਚੜਾਉਣਾ, ਤਾੜਮ ਤਾੜਾ ਖੇਡਣਾ, ਗੁੱਲੀ ਡੰਡਾ ਬਹੁਤ ਖੇਡਿਆ, ਕ੍ਰਿਕਟ ਵੀ ਖੇਡਿਆ, ਤਾਸ਼ ਵੀ ਖੇਡੀ ਆ, ਬਾਂਦਰ ਕੀਲਾ ਖੇਡਿਆ ਹਨਾ, ਤੇ ਵਾਲੀਬਾਲ ਬਹੁਤ ਖੇਡੀ ਆ ਬਾਈ ਮੈਂ, ਬਹੁਤ ਵਾਲੀਬਾਲ ਖੇਡੀ ਆ। ਆਪਣੇ ਘਰਾਂ ਦੇ ਕੋਲ ਹੀ ਨੈੱਟ ਲੱਗਿਆ ਹੁੰਦਾ ਸੀ, ਬਹੁਤ ਵਾਲੀਬਾਲ ਖੇਡੀ ਆ, ਬਹੁਤ ਨਜ਼ਾਰੇ ਲੁੱਟਦੇ ਹੁੰਦੇ ਸੀ, ਕਿਉਂਕਿ ਉਦੋਂ ਮੁੰਡੇ ਇੱਥੇ ਬਹੁਤ ਸੀਗੇ, ਤਾਂ ਕਰਕੇ ਬਹੁਤ ਖੇਡਦੇ ਸੀ ਵਾਲੀਬਾਲ ਹਨਾ। ਤੇ ਸਵਾਦ ਵੱਖਰਾ ਹੁੰਦਾ ਸੀਗਾ, ਯਾਨੀ ਕਿ ਪਤੰਗ ਚੜਾਉਣ ਦਾ ਵੀ ਸਵਾਦ ਵੱਖਰਾ ਸੀ, ਤੇ ਨਾ ਰੋਟੀ ਖਾਣੀ ਨਾ ਕੁਛ ਹੋਰ, ਉਵੇਂ ਹੀ ਪਤੰਗ ਤੇ ਪਤੰਗ ਚੜਾਈ ਜਾਣਾ ਹਨਾ, ਤੇ ਲੱਗੇ ਰਹਿਣਾ ਪਤੰਗ ਚੜਾਉਣ ਦੇ ਵਿੱਚ ਹੀ, ਤੇ ਸਵਾਦ ਵੀ ਵੱਖਰਾ ਸੀ ਛੋਟੇ ਹੁੰਦਿਆਂ ਦੀ ਜ਼ਿੰਦਗੀ ਦਾ। ਪਰ ਗੱਲ ਇਹ ਆ ਕਿ ਜਵਾਕਾਂ ਨੂੰ, ਅੱਜ ਕੱਲ੍ਹ ਦੇ ਜਵਾਕਾਂ ਨੂੰ ਨਾ ਪਿਆਰ ਨਹੀਂ ਹੈਗਾ ਚੀਜ਼ਾਂ ਨਾਲ, ਜਿਵੇਂ ਉਦੋਂ ਪਿਆਰ ਹੁੰਦਾ ਸੀ ਨਾ, ਵੀ ਉਦੋਂ ਚੀਜ਼ਾਂ ਮਸਾਂ ਮਿਲਦੀਆਂ ਸੀ। ਇਹ ਚੀਜ਼ ਹੁੰਦੀ ਸੀਗੀ ਕਿ ਜਿਵੇਂ ਸਪੋਜ਼ ਕਰੋ ਉਹ ਇੱਕ ਸੱਤ ਰੰਗੀ ਬਾਲ ਆਉਂਦੀ ਹੁੰਦੀ ਸੀ ਰਬੜ ਦੀ ਹਨਾ, ਰਬੜ ਦੀ ਹੁੰਦੀ ਸੀ ਜਿਵੇਂ, ਉਹ ਮਸਾਂ ਮਿਲਦੀ ਸੀ ਕਿਤੇ ਵੀ। ਉਹ ਹੁੰਦੀ ਕਿੰਨੇ ਦੀ? ਪੰਜ ਰੁਪਈਏ ਦੀ ਹੁੰਦੀ ਸੀ ਰਬੜ ਬਾਲ। ਉਹ ਉਹ ਪੰਜ ਰੁਪਈਏ ਹੀ ਨਹੀਂ ਸੀ ਹੁੰਦੇ ਉਹ ਬਾਲ ਬਾਲ ਲੈਣ ਨੂੰ ਵੀ ਪੰਜ ਰੁਪਏ। ਟੈਨਿਸ ਦੀ ਬਾਲ ਤਾਂ ਕਦੇ ਲਈ ਹੋਈ ਨਹੀਂ ਸੀ ਜ਼ਿੰਦਗੀ 'ਚ, ਉਹ ਪੰਜਾਂ ਵਾਲੀ ਲਈ ਸੀ। ਟੈਨਿਸ ਦੀ ਥੋੜ੍ਹੀ ਜਿਹੀ ਦਸਾਂ ਦੀ ਮਹਿੰਗੀ ਹੁੰਦੀ ਸੀ, ਉਹ ਜ਼ਿਆਦਾਤਰ ਉਹ ਪੰਜਾਂ ਵਾਲੀ ਨਾਲ ਹੀ ਖੇਡੇ। ਉਹ ਰਬੜ ਦੀ ਬਾਲ ਹੁੰਦੀ ਸੀ ਸਤਰੰਗੀ ਜੀ, ਉਹ ਬੜੀ ਹੋਣੀ। ਫੇਰ ਉਦੋਂ ਬਾਅਦ ਸਟੰਪਰ ਦੀ ਬਾਲ ਆਈ, ਸਟੰਪਰ ਕਹਿਣ ਲੱਗ ਗਏ ਟੈਨਿਸ ਦੇ ਨਾਲ, ਉਹ ਜਿਹੜੀ ਬਾਹਲਾ ਥੋੜ੍ਹਾ ਬਹੁਤ ਚੱਲਦੀ ਸੀ ਹਨਾ। ਟੈਨਿਸ ਦੀ ਬਾਲ ਤਾਂ ਉਹੀ ਗੱਲ ਅਮੀਰੀ ਵਾਲੀ ਕਿ ਜਿਹਦੇ ਕੋਲੇ ਟੈਨਿਸ ਦੀ ਬਾਲ ਹੁੰਦੀ ਸੀ ਉਹ ਬਹੁਤ ਅਮੀਰ ਬੰਦਾ ਸੀ। ਤੇ ਬੈਟ ਬੈਟ ਤਾਂ ਕਦੇ ਜ਼ਿੰਦਗੀ 'ਚ ਲਿਆ ਹੀ ਨਹੀਂ ਬਾਈ, ਲਿਆ ਹੀ ਨਹੀਂ। ਸਾਡੇ ਇੱਥੇ ਦੋ ਆਰੇ ਹੁੰਦੇ ਸੀ, ਘਰੋਂ ਚੱਕਣਾ ਫੱਟਾ, ਲੱਕੜ ਚੱਕਣੀ ਘਰੋਂ, ਅੰਕਲ ਤੋਂ ਕਢਾ ਲਿਆਉਣਾ, ਨਾ ਪੈਸੇ ਦੇਣੇ ਨਾ ਕੁਛ ਹੋਰ, ਆਪੇ ਬਾਪੂ ਉਹਨਾਂ ਨੇ ਪੈਸੇ ਵੀ ਉਦੋਂ ਕੀ ਲੈਣਾ ਅੰਕਲ ਨੇ। ਅੰਕਲ ਨੇ ਹੁਣੀ ਵੀ ਇੰਨੇ ਵਧੀਆ ਬੰਦੇ ਸੀ ਨਾ ਸਾਡੇ ਇੱਥੇ, ਉਹਨਾਂ ਨੇ ਘੜ ਕੇ ਦੇਣਾ, ਬੈਟ ਬਣਾ ਕੇ ਦੇਣਾ, ਲੈ ਵੀ ਪੁੱਤ ਖੇਡੋ, ਉਹਨਾਂ ਨੇ ਕਹਿਣਾ ਹਨਾ। ਲੱਕੜ ਦੇ ਬੱਲਿਆਂ ਨਾਲ ਹੀ ਖੇਡੀ ਗਏ ਆ ਹਨਾ। ਫਿਰ ਖੁੰਡੇ ਵੀ ਬਹੁਤ ਖੇਡੇ ਆ, ਹਾਕੀ ਵਾਂਗੂ ਖੁੰਡੇ ਬਣਾ ਬਣਾ ਕੇ ਉਹ ਵੀ ਖੇਡੇ ਆ। ਤੇ ਗੱਲ ਇਹੀ ਆ ਕਿ ਉਦੋਂ ਸਾਡੇ ਦੇਸੀ ਚੀਜ਼ਾਂ ਨਾਲ ਹੀ ਇੰਨਾ ਪਿਆਰ ਹੁੰਦਾ ਸੀ, ਠੀਕ ਆ, ਕਿ ਚੀਜ਼ਾਂ ਨੂੰ ਸਾਂਭ ਸਾਂਭ ਰੱਖਣਾ, ਇੱਕ ਬਾਲ ਲੈ ਲੈਣੀ ਉਹਨੂੰ ਸਾਂਭ ਸਾਂਭ ਕੇ ਰੱਖਣਾ ਕਿ ਕਿਤੇ ਖਰਾਬ ਨਾ ਹੋ ਜਾਵੇ, ਕਿਤੇ ਗੁੰਮ ਨਾ ਜਾਵੇ। ਗੁੰਮ ਜਾਣੀ ਕਮਲਿਆਂ ਵਾਂਗੂ ਗਾਹ ਪਾ ਲੈਣਾ ਵੀ ਯਾਰ ਲੱਭੀਏ ਬਾਲ, ਲੱਭੀਏ ਬਾਲ, ਲੱਭੀਏ ਹਨਾ। ਤੇ ਜਿਹਦੇ ਕੋਲੇ ਬੈਟ ਹੋਣਾ ਉਹਦੀ ਵਾਰੀ ਪਹਿਲਾਂ, ਜਾਂ ਉਹਨੇ ਬੰਦੇ ਮੰਗਣੇ ਹਨਾ ਵੀ ਮੇਰੇ ਕੋਲੇ ਬੈਟ ਆ। ਬੈਟ ਕਾਹਦਾ, ਮੈਂ ਜਾਣੀ ਕਿ ਜਿੰਨਾ ਕੁ ਵੀ ਮੈਂ ਕ੍ਰਿਕਟ ਖੇਡਿਆ ਵਾਂ, ਸਕੂਲ 'ਚ ਵੀ ਖੇਡਦੇ ਰਹੇ ਹਾਂ ਹਨਾ, ਤੇ ਮੇਰੇ ਨਾਲ ਦੇ ਪੜ੍ਹਦੇ ਹੁੰਦੇ ਸੀ ਅਸੀਂ ਟਾਹਲੀ ਆਪਣੇ ਰਾਮ ਰਾਏ ਪਬਲਿਕ ਸਕੂਲ ਹਨਾ, ਉੱਥੇ ਮੈਚ ਵੀ ਲੱਗਦੇ ਰਹੇ ਆ ਸਾਡੇ ਹਨਾ, ਮੈਚ ਲਾਉਂਦੇ ਹੁੰਦੇ ਸੀਗੇ, ਪੜ੍ਹਦੇ ਹੁੰਦੇ ਸੀ। ਤੇ ਕਦੇ ਮੁੱਲ ਵਾਲੇ ਬੈਟ ਨਾਲ ਕਦੇ ਨਹੀਂ ਮੈਂ ਖੇਡਿਆ, ਜਿੰਨਾ ਖੇਡਿਆ ਆ ਲੱਕ ਆਰੇ ਤੋਂ ਚਰਾ ਕੇ ਉਹੀ ਬੈਟ ਨਾਲ ਖੇਡਿਆ ਹਨਾ। ਤੇ ਇਦਾਂ ਹੀ ਪਤੰਗਾਂ ਦਾ ਸੀਗਾ ਕਿ ਪਤੰਗ ਵੀ ਬਸ ਟੇਪਾਂ ਲਾ ਲਾ ਕੇ ਜੋੜ ਕੇ ਚੜਾਈ ਜਾਣਾ ਤੇ ਬਸ ਉਹਨਾਂ ਨਾਲ ਹੀ ਨਜ਼ਾਰੇ ਲਏ ਆ ਹਨਾ। ਬਹੁਤ ਵਧੀਆ ਜ਼ਿੰਦਗੀ ਸੀ। ਅਸਲੀ ਵੀ ਮਿਲਾਵਟੀ, ਮਿਲਾਵਟ ਕਹਿ ਲਓ, ਚਾਈਨੀਜ਼ ਡੋਰ ਤਾਂ ਮਿਲਾਵਟੀ ਆ, ਮਿਲਾਵਟ ਨਾ ਆਉਂਦੀ ਕਿੰਨਾ ਵਧੀਆ ਰੂਪ ਪਤੰਗਾਂ ਦਾ ਸੀਗਾ ਹਨਾ, ਚਸਕਾ ਸਾਰਿਆਂ ਨੂੰ ਬਹੁਤ ਵਧੀਆ। ਮੇਰਾ ਜਮਾਂ ਹੀ ਜੀਅ ਨਹੀਂ ਕਰਦਾ ਪਤੰਗ ਚੜਾਉਣ ਨੂੰ, ਦਿਲ ਬਹੁਤ ਹੁੰਦਾ ਕਿ ਯਾਰ ਸਾਰੀਆਂ ਡੋਰਾਂ ਦੂਜੀਆਂ ਹੋਣ। ਹੁਣ ਆਪਾਂ ਦੂਜੀ ਨਾਲ ਚੜਾਉਂਦੇ ਹਾਂ, ਬਰੋਬਰ ਆ ਕੇ ਦੂਜੀ ਨਾਲ ਚੜਾ ਦਿੰਦੇ, ਮਿੰਟਾਂ 'ਚ ਪਤੰਗ ਵੱਢਿਆ ਜਾਂਦਾ, ਤਾਂ ਸਵਾਦ ਜਿਹਾ ਨਹੀਂ ਆਉਂਦਾ ਹਨਾ। ਤੇ ਕੀ ਮਿਲਾਵਟਾਂ ਨੇ ਕਿੰਨਾ ਖਰਾਬ ਕਰਤਾ ਯਾਰ। ਸਿਰਫ ਇੱਕ ਚਾਈਨੀਜ਼ ਡੋਰ ਬਣਦੀਆਂ ਕਿੱਥੇ ਉਹ ਤਾਂ ਪਤਾ ਹੀ ਆ ਨਾ ਵੀ ਬੰਦ ਹੋ ਜਾਣ, ਇਹ 'ਚ ਕਿਹੜੀ ਗੱਲ ਆ, ਇਹ ਤਾਂ ਬੰਦ ਕਰ ਸਕਦੇ ਆ ਆਪਾਂ, ਨਸ਼ਾ ਨਹੀਂ ਬੰਦ ਹੋਇਆ, ਚਾਈਨੀਜ਼ ਡੋਰ ਤਾਂ ਬੰਦ ਕਰ ਲਓ ਘੱਟੋ ਘੱਟ ਹਨਾ, ਕਿ ਇਹਨਾਂ ਨੂੰ ਤੇ ਇਹਨਾਂ ਤੇ ਤਾਂ ਰੋਕ ਲਾ ਸਕਦੇ ਹੋ ਤੁਸੀਂ। ਤੇ ਬਾਕੀ ਚਲੋ ਮੇਰਾ ਕੱਲ੍ਹ ਦਾ ਮਨ ਸੀਗਾ ਕਿ ਤੁਹਾਡੇ ਸਾਰਿਆਂ ਨਾਲ ਆਪਦੇ ਦਿਲ ਦੀ ਗੱਲ ਸ਼ੇਅਰ ਕਰੂੰਗਾ ਹਨਾ, ਜਿਹੜੀ ਨਿੱਕੀਆਂ ਨਿੱਕੀਆਂ ਗੱਲਾਂ, ਖੁਸ਼ੀਆਂ, ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਤੁਸੀਂ ਯਾਦ ਕਰਕੇ ਦੇਖਿਓ। ਅੱਜ ਮੇਰੀਆਂ ਗੱਲਾਂ ਸੁਣ ਕੇ ਤੁਹਾਨੂੰ ਸ਼ਾਇਦ ਯਾਦ ਆਊਗਾ, ਜਿਹੜੇ ਵੀਰ ਮੇਰੇ ਉਮਰ ਦੇ ਹੋਣਗੇ ਉਹਨਾਂ ਨੂੰ ਯਾਦ ਆਊਗਾ ਆਪਦੀਆਂ ਪੁਰਾਣੀਆਂ ਗੱਲਾਂ ਕਿ ਕਿੰਨੀਆਂ ਖੁਸ਼ੀਆਂ ਸੀ। ਨਾਲੀਆਂ 'ਚ ਹੱਥ ਪਾਉਣਾ ਵੀ ਖੁਸ਼ੀਆਂ ਵਾਲੀਆਂ ਗੱਲਾਂ ਹੀ ਹੁੰਦੀਆਂ ਸੀ। ਕਦੇ ਆ ਕੇ ਮੈਂ ਸਾਬਣ ਨਾਲ ਤਾਂ ਬਹੁਤ ਦੂਰ ਦੀ ਗੱਲ ਆ, ਧੋਤੇ ਹੀ ਨਹੀਂ ਸੀ ਹੱਥ। ਕਿ ਅੱਜ ਦੇ ਘਰ ਅੱਜ ਹੁਣ ਆਪਾਂ ਕਰਦੇ ਨਾ, ਲੈ ਲੈ ਇੱਥੇ ਹੱਥ ਲਾਏ ਸਾਬਣ ਨਾਲ ਧੋ ਲਓ, ਸਾਬਣ ਨਾਲ ਡਿਟੋਲ ਕੀਟਾਣੂ, ਉਹ ਸਾਲੇ ਕੀਟਾਣੂ ਕਟੂਣੂ ਕਦੇ ਕੋਈ ਨਹੀਂ ਚੇਤੇ ਆਏ ਸੀ ਵੀ ਕੀਟਾਣੂ ਵੀ ਹੁੰਦੇ ਆ, ਇਹ ਚੀਜ਼ਾਂ ਹੈ ਹੀ ਨਹੀਂ ਸੀ। ਠੀਕ ਆ, ਸਾਰੀ ਦਿਹਾੜੀ ਖੇਡੀ ਜਾਣਾ, ਮੰਮੀ ਉਹਨਾਂ ਸਵੇਰੇ ਨਵਾ ਦੇਣਾ, ਸਾਰੀ ਦਿਹਾੜੀ ਖੇਡੀ ਜਾਣਾ ਬਾਹਰ ਹੀ, ਕਦੇ ਨਹੀਂ ਸੀ ਹੁੰਦਾ। ਤੇ ਨਿੱਕੇ ਹੁੰਦੇ ਹੀ ਜਦੋਂ ਤੇ ਕੰਮ ਵੀ ਕਰਦੇ ਹੁੰਦੇ, ਜਦੋਂ ਕੰਮ ਦੀ ਉਮਰ ਆ ਗਈ ਉਦੋਂ ਸਵੇਰੇ ਸ਼ਾਮ ਬਾਈ ਆਪਦਾ ਧਾਰਾਂ ਵੀ ਚੋਣ ਲੱਗ ਗਏ ਸੀਗੇ, ਧਾਰਾਂ ਚੋਣੀਆਂ, ਮੱਝਾਂ ਸਾਂਭਣੀਆਂ ਹਨਾ। ਤੇ ਸਕੂਲ ਨੂੰ ਜਾਣਾ, ਪਹਿਲਾਂ ਦੁੱਧ ਪਾਉਣਾ ਡੈਰੀਆਂ ਦੇ ਵਿੱਚ, ਫੇਰ ਸਕੂਲ ਨੂੰ ਜਾਣਾ ਹਨਾ। ਜਦੋਂ ਉਹ ਵੀ ਕੰਮ ਕਰਦੇ ਰਹੇ ਆ, ਫੇਰ ਟਰੈਕਟਰ ਚਲਾਉਣ ਦੀ ਵਾਰੀ ਆ ਗਈ, ਉਦੋਂ ਟਰੈਕਟਰ ਚਲਾਉਣ ਲੱਗ ਗਏ ਹਨਾ। ਇੱਦਾਂ ਹੀ ਜਿਵੇਂ ਜਿਵੇਂ ਰੱਬ ਨੇ ਜਿਹੜੀ ਡਿਊਟੀ ਲਾਈ ਜਾਂ ਘਰੋਂ ਵੀ ਲੱਗੀ ਜਾਂਦੀ ਸੀ, ਉਹੀ ਉਹੀ ਕੰਮ ਆਪਾਂ ਭੁਗਤਾਈ ਗਏ ਆਪਣਾ। ਤੇ ਬਸ ਇੱਦਾਂ ਹੀ ਸੀਗਾ, ਮੈਂ ਕਿਹਾ ਤੁਹਾਡੇ ਸਾਰਿਆਂ ਨਾਲ ਦਿਲ ਦੀ ਗੱਲ ਸਾਂਝੀ ਕਰੀਏ। ਕੱਲ੍ਹ ਨੂੰ ਹੈਗੀ ਆ ਸੰਗਰਾਂਦ ਤੇ ਸਾਰੇ ਨਾ ਕੱਲ੍ਹ ਨੂੰ ਜਾਣੀ ਕਿ ਮਾਘੀ ਆ, ਸਾਰੇ ਵੀਰਾਂ ਨੂੰ ਮਾਘੀ ਤੇ ਲੋਹੜੀ ਦੀਆਂ ਵਧਾਈਆਂ। ਸਾਰੇ ਵੀਰਾਂ ਦੇ ਘਰੇ ਖੁਸ਼ੀਆਂ ਆਉਣ ਤੇ ਤਰੱਕੀਆਂ ਬਖਸ਼ਣ।